ਹੈਲੋ, ਹਾਂ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ, ਹੋਰ ਕਿਵੇਂ ਹੋ ਤੁਸੀਂ?
ਸਤਿ ਸ੍ਰੀ ਅਕਾਲ। ਹਾਂ ਪੁੱਤ, ਮੈਂ ਤਾਂ ਠੀਕ ਠਾਕ ਆ, ਤੂੰ ਦੱਸ।
ਮੈਂ ਵੀ ਵਧੀਆ ਮੰਮੀ। ਨਾ ਮੈਨੂੰ ਆਏ ਦੱਸੋ ਵੀ ਸੌਣ ਦਾ ਮਹੀਨਾ ਚੱਲ ਰਿਹਾ ਹੈ, ਤੁਸੀਂ ਮੈਨੂੰ ਫੋਨ ਹੀ ਨਹੀਂ ਕਰਿਆ ਵੀ ਭਾਈ ਆ ਕੇ ਤੀਆਂ ਦੇਖ ਜਾ।
ਫੋਨ ਤਾਂ ਪੁੱਤ ਮੈਂ ਤੈਨੂੰ ਤਾਂ ਕਰਾਂ ਜੇ ਤੂੰ ਆਉਣਾ ਹੋਵੇ। ਜਦੋਂ ਮੈਂ ਤੈਨੂੰ ਫੋਨ ਕਰਦੀ ਆ ਹਰ ਸਾਲ, ਤੂੰ ਕੋਈ ਨਾ ਕੋਈ ਬਹਾਨਾ ਬਣਾ ਦਿੰਨੀ ਆ, ਆਉਂਦੀ ਤਾਂ ਹੈ ਨਹੀਂ।
ਪਰ ਮੰਮੀ, ਤੁਸੀਂ ਆਪਦੇ ਵੱਲੋਂ ਤਾਂ ਮੈਨੂੰ ਫੋਨ ਕਰ ਦਿੰਦੇ, ਕੀ ਪਤਾ ਮੈਂ ਐਤਕੀ ਤੀਆਂ ਦੇਖਣ ਆਈ ਜਾਂਦੀ।
ਨਾ ਹਜੇ ਕਿਹੜਾ ਸਾਉਣ ਲੰਘ ਗਿਆ, ਜੇ ਤੇਰਾ ਜੀ ਕਰਦਾ ਹੈ, ਤੂੰ ਆ ਜਾ, ਤੀਆਂ ਤਾਂ ਆਪਣੇ ਲੱਗਦੀਆਂ ਨੇ।
ਅੱਛਾ ਮੰਮੀ, ਲੱਗ ਰਹੀਆਂ ਨੇ ਤੀਆਂ? ਚਲੋ ਫਿਰ ਤਾਂ ਮੈਂ ਅੱਜ ਹੀ ਆਉਣੀ ਆ। ਹੁਣ ਤਾਂ ਇਹਨਾਂ ਨੇ ਵੀ ਕਹਿਤਾ ਵੀ ਚੱਲ ਤੂੰ ਦੋ ਤਿੰਨ ਦਿਨ ਲਾਇਆ, ਵੀ ਮੈਂ ਰੋਟੀ ਦਾ ਆਪ ਹੀ ਸਾਰ ਲੂੰ।
ਚੱਲ ਠੀਕ ਹੈ ਪੁੱਤ, ਆ ਜਾ, ਦੋ ਦਿਨ ਲਾ ਜਾ ਮੇਰੇ ਕੋਲੇ, ਨਾਲੇ ਰੌਣਕ ਮੇਲਾ ਦੇਖ ਜੀ, ਨਾਲੇ ਆਪਦੀਆਂ ਸਹੇਲੀਆਂ ਸਹੂਲੀਆਂ ਨੂੰ ਮਿਲ ਜਾਏਗੀ।
ਚਲੋ ਠੀਕ ਹੈ ਮੰਮੀ, ਫਿਰ ਮੈਂ ਵੀ ਆਪਦੀ ਤਿਆਰੀ ਕਰ ਲਾਂ।
ਚੱਲ ਠੀਕ ਹੈ ਪੁੱਤ।
ਚੰਗਾ ਜੀ।